ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਬੜੇ ਦਿਨ ਹੋ ਗਏ ਵੀਡੀਓ ਨਹੀਂ ਬਣਾਈ, ਅਸੀਂ ਕਿਹਾ ਚੱਲ ਅੱਜ ਬਣਾ ਹੀ ਦਈਏ। ਤੇ ਅੱਜ ਆਪਾਂ ਟਰਾਲੀ ਇੱਕ ਜਿਹੜੀ ਆਪਣੀ ਆ ਥੋੜ੍ਹੀ ਜਿਹੀ ਬਾਹਰ ਆ, ਤੇ ਇਹਨੂੰ ਇਰਾਦਾ ਇਹਨੂੰ ਅੰਦਰ ਕਰ ਦਈਏ, ਥਾਂ ਬਥੇਰਾ ਏ, ਇੱਧਰ ਵੀ ਖਾਲੀ ਪਿਆ, ਉੱਧਰ ਵੀ ਖਾਲੀ ਆ। ਥੋੜ੍ਹੀ ਜਿਹੀ ਸੈਟਿੰਗ ਜਿਹੀ ਹੋ ਕੇ ਲੱਗਣ ਵਾਲੇ ਸੰਦ, ਤੇ ਅੱਜ ਕਰਦੇ ਆ। ਤੇ ਇਹ ਸਾਡਾ ਭਾਂਜਾ ਆਇਆ ਏ, ਇਹ ਕਹਿੰਦਾ, "ਮਾਮੂ, ਤੁਹਾਡੀ ਵੀਡੀਓ 'ਚ ਮੈਂ ਆਉਣਾ ਏ।" ਮੇਰੇ ਯਾਰ ਦੋਸਤ ਸਾਰੇ ਵੇਂਹਦੇ। ਵੇਂਹਦੇ ਤੇਰੇ ਯਾਰ ਦੋਸਤ?
ਹਾਂਜੀ।
ਸਾਰੇ ਹੀ?
ਸਾਰੇ।
ਕੀ ਆਂਹਦੇ, ਮਾਮੂ ਵਧੀਆ ਵੀਡੀਓ ਬਣਦੀ?
ਆਂਹਦੇ ਵੀ ਵੀਡੀਓ ਬੜੀ ਵਧੀਆ ਬਣਾਉਂਦੇ ਆ।
ਅੱਛਾ।
ਹਾਂਜੀ।
ਚੱਲ ਅੱਜ ਫਿਰ ਆਪਾਂ ਟਰੈਕਟਰ ਕੱਢੀਏ ਬਾਹਰ। ਚਲੋ, ਮਹਿੰਦਰੇ ਤੋਂ ਕਰੀਏ ਸਟਾਰਟ?
ਚਲੋ।
ਕਿ ਸਵਰਾਜ ਲਈਏ?
ਜਿੱਥੋਂ ਮਰਜ਼ੀ।
ਚਲੋ, ਮਹਿੰਦਰਾ ਕੱਢ ਕੇ ਆ ਟਰਾਲੀ ਟਰੂਲੀ ਉੱਧਰ ਲਾਉਨੇ ਬੈਕ ਕਰਕੇ ਸਾਰੀਆਂ। ਉਹ ਟਰਾਲੀ ਲਿਆ ਕੇ ਇੱਥੇ ਵਾੜਦੇ ਆ, ਇਹਨੂੰ ਵੀ ਉਹਦੇ ਨਾਲ ਲੱਗ ਜਾਣੀਆਂ ਦੋਵੇਂ। ਕਿੱਦਾਂ ਅਮਿਤ ਓਏ?
ਵਧੀਆ।
ਵਧੀਆ, ਛੁੱਟੀਆਂ ਪਈਆਂ? ਕਹਿੰਦਾ ਛੁੱਟੀਆਂ ਪਈਆਂ, ਨਜ਼ਾਰੇ। ਸਾਡਾ ਜਿਹੜਾ ਬਲੌਗਰ ਆ ਸਹਿਜੀ ਨੂਰ, ਉਹ ਗਿਆ ਨਾਨਕੇ ਛੁੱਟੀਆਂ ਕਰਕੇ, ਇਹ ਵੀ ਆਇਆ ਨਾਨਕੇ ਮੁੰਡਾ। ਤੇ ਹੁਣ ਆਪਾਂ ਕੱਢਣ ਲੱਗੇ ਆਂ ਮਹਿੰਦਰਾ ਸਿੰਘ ਬਾਹਰ। ਚਲੋ ਮਹਿੰਦਰੇ ਨੂੰ ਮਾਰੋ ਕੱਪੜਾ ਓਏ, ਬਾਹਰ ਕੱਢੀਏ। ਸਲਫ ਮਾਰੋ ਇਹਨੂੰ ਨਿਊਟਰਲ ਕਰਕੇ। ਹਾਂਜੀ, ਕੱਢਣ ਲੱਗੇ, ਕਰਤਾ ਨੇ ਜਵਾਕਾਂ ਨੇ ਸਟਾਰਟ। ਮਹਿੰਦਰਾ ਤੁਹਾਡੇ ਜਵਾਕ ਜਵੂਕ ਹੀ ਨੱਪੀ ਫਿਰਦੇ ਆ। ਕਰਮਾਂ ਵਾਲਾ ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ। ਓ ਬੜੇ, ਬੜੇ, ਬੜੇ। ਓਏ, ਇੱਥੇ ਤੇ ਤੂੜੀ ਬੜੀ ਪਈ ਆ। ਚੱਲ ਵੀ ਕਰਮਾਂ ਵਾਲਿਆ, ਇਹਦਾ ਇੱਕ ਮਗਰਾੜ ਉਹ ਟੁੱਟ ਗਿਆ, ਉਹ ਘੌਰ ਚ ਡਿੱਗ ਪਿਆ ਤੇ ਮੈਂ ਜ਼ੋਰ ਲਵਾਤਾ ਸੀ, ਟੁੱਟ ਗਿਆ ਸੀ। ਤੇ ਇਹ ਹੁਣ ਨਵਾਂ ਨਹੀਂ ਲਵਾਉਣਾ, ਉਹਨੂੰ ਰਿਪੇਅਰ ਕਰਨਾ ਆਪਾਂ ਅੱਜ ਕਰਦੇ ਆ। ਨਾਲੇ ਉਹ ਆਪਣਾ ਸ਼ਿਕਾਰੀ ਇੱਕ ਪਿੰਜਰੇ 'ਚ, ਇੱਕ ਉਹ ਜੇ। ਆ ਆਪਣਾ ਟਰਾਲਾ ਲੱਗਾ, ਖੜਿਆ ਬੜੇ ਵੀਰਾਂ ਨੇ, ਪਰ ਧੋ ਕੇ ਕੋਈ ਵੀ ਨਹੀਂ ਦੇ ਕੇ ਗਿਆ, ਸਾਰੇ ਉਦਾਂ ਹੀ ਲਾ ਗਏ ਆ। ਚਲੋ ਕੋਈ ਨਹੀਂ, ਧੋਨੇ ਅੱਜ ਭਲਕ ਆਪਾਂ ਇਹਦਾ ਲਾਉਨੇ ਨੰਬਰ।
ਮਾਮੂ, ਟਰਾਲੀ ਕੱਢਣ ਦੇ ਬਾਹਰ।
ਚੱਲ ਐਵੇਂ ਕੋਈ ਲਾਓ।
ਲਾ ਐਵੇਂ। ਟਰਾਲੀ ਲੱਥਣ ਡਈ ਆ।
ਉਹ ਦੂਜੀ ਪਾ ਕੇ ਲਿਆਉਣ ਲੱਗੇ ਆ।
ਦੂਜੀ ਪਾ ਕੇ ਲਿਆਉਣ ਲੱਗੇ ਆ।
ਚਲੋ।
ਆਣ ਦੇ, ਆਣ ਦੇ।
ਜਾਣ ਦੇ, ਜਾਣ ਦੇ, ਆਣ ਦੇ, ਆਣ ਦੇ। ਆਣ ਦੇ, ਹੋਰ ਆਣ ਦੇ। ਆਣ ਦੇ, ਆਣ ਦੇ, ਬਸ ਹੋਰ ਆਣ ਦੇ। ਲੈ, ਪਿੱਛੇ ਕਰ। ਹਾਂ। ਥੱਲੇ ਕਰ।
ਚੱਲਦੀ ਆ?
ਹਾਂਜੀ।
ਹਾਂ?
ਚੱਲਣ ਦੀ ਆ।
ਬੋਲ ਕੁਝ। ਤੂੰ ਆਹਨਾ ਮੈਂ ਮਾਮੂ ਨਾਲ ਵੀਡੀਓ ਬਣਾਉਣੀ ਅੱਜ, ਬੋਲ ਕੁਝ ਭਰਾ। ਇੱਥੇ ਪਾ ਦੇ। ਤੂੰ ਆਹਨਾ ਮੈਂ ਮਾਮੂ ਦੇ ਨਾਲ ਵੀਡੀਓ ਬਣਾਉਣੀ ਆ, ਤੇ ਬੋਲਦਾ ਕਿਉਂ ਨਹੀਂ ਅੱਜ? ਬੋਲ, ਮੌਕਾ ਦਿੱਤਾ। ਉਹ ਕਹੀ ਫੜ ਐਮੀ, ਥੱਲੇ, ਥੱਲੇ ਉੱਤੇ। ਨਹੀਂ ਬਹਿਣਾ। ਆ ਕਹੀ ਫੜ। ਸਾਡਾ ਆਪਣੇ ਅੜੀ ਕਬਾੜ ਵੇਖੋ ਕਿੰਨਾ ਸੁੱਟਿਆ। ਇੱਧਰ ਵਿਖਾ। ਐਰਕਾ ਸੀਜ਼ਨ ਚ ਬੜੀਆਂ ਚੈਨਾਂ ਬਦਲੀਆਂ ਮਸ਼ੀਨਾਂ ਦੋਵਾਂ ਦੀਆਂ। ਬੜਾ ਹੀ ਐਰਕਾ ਰਿਪੇਅਰ ਬਹੁਤ ਜ਼ਿਆਦਾ ਨਿਕਲੀ ਡਿੱਗੇ ਝੋਨਿਆਂ ਕਰਕੇ। ਤੇ ਚਲੋ ਕੱਢਦੇ ਇਹਨੂੰ ਬਾਹਰ ਆਪਾਂ। ਇੱਧਰ ਵੇਖੀਂ ਐਮੀ, ਮਸ਼ੀਨ ਨੂੰ ਨਾ ਲੱਗ ਜੇ ਟਰਾਲੀ। ਮਸ਼ੀਨ ਨੂੰ ਨਾ ਲੱਗ ਜੇ। ਗੁਰਦਿਆਲ ਖਲੋਤੀ ਆਪਣੀ।
ਕਰਪੈਨ ਖਲੋਤੀ ਐ ਗੁਰਦਿਆਲ।
ਲਾਈ ਕਿ ਨਹੀਂ ਪਹਿਲੀ ਸੱਟੇ ਬੈਕ? ਇਹਨੂੰ ਆਂਹਦੇ ਡਰਾਈਵਰ। ਪਹਿਲੀ ਸੱਟੇ ਬੈਕ ਗਈ ਆ। ਇਹ ਗੁੱਲਾ ਕੱਢ, ਨਹੀਂ ਲਾਉਣਾ ਇਹਨੂੰ। ਗੁੱਲਾ ਕੱਢ। ਕੀ ਹੋਇਆ, ਨਹੀਂ ਲਾਉਣਾ ਇਹਨੂੰ?
ਪਾ ਦੇ ਇੱਥੇ। ਆ ਥੱਲੇ ਆ। ਸਟੈਂਡ ਚੁੱਕ ਲੈ ਇੱਕ ਹੱਥ ਨਾਲ ਤਾਂ। ਗੁੱਲਾ ਲਾ, ਗੁੱਲਾ ਹੋ ਕੇ ਪਾ ਦੇ। ਪਰੇ ਹੋ ਆ। ਇੰਨਾ ਹੀ ਕੰਮ ਹੈ। ਚਲੋ ਬੈਗ ਤੇ ਕੋਈ ਨਹੀਂ, ਬੰਦ ਕਰ ਲਾ।
ਦੂਜੀ ਟਰਾਲੀ ਪਾ ਕੇ ਅੰਦਰ ਲਾਉਣ ਲੱਗੇ ਆਂ।
ਆ ਇੱਧਰ ਲੱਗ ਗਿਆ। ਆਪਾਂ ਕਰਤਾਰ ਮਸ਼ੀਨ ਜਿਹੜੀ ਆ ਸੇਲ ਕਰਤੀ ਆ ਤੇ ਉਹਦੀ ਜਗ੍ਹਾ ਵਿਹਲੀ ਹੋ ਗਈ ਸੀ। ਕਰਤਾਰ ਮਸ਼ੀਨ ਵਾਲੀ ਜਗ੍ਹਾ ਵਿਹਲੀ ਹੋ ਗਈ ਸੀ। ਉਸ ਜਗ੍ਹਾ ਤੇ ਸਾਡਾ ਇਰਾਦਾ ਟਰਾਲੀਆਂ ਟਰੂਲੀਆਂ ਲਾ ਦਈਏ। ਕਰਤਾਰ ਮਸ਼ੀਨ ਆਪਾਂ ਸੇਲ ਕਰਤੀ ਸੀ। ਹੁਣ ਵੇਹਨੇ ਕੀ ਬਣਦਾ ਕੀ ਨਹੀਂ, ਲਿਆਉਣੀ ਕਿ ਨਹੀਂ। ਵੇਖੋ ਕਿਹੜੀ ਲਿਆਉਂਦੇ ਹੁਣ। ਕਰਤਾਰ ਤੇ ਆਪਾਂ ਕਰਤੀ ਸੇਲ। ਗੁਰਦਿਆਲ ਰਹਿ ਗਈ ਆਪਣੇ ਕੋਲ ਕੱਲੀ, ਗੁਰਦਿਆਲ ਕੱਲੀ ਰਹਿ ਗਈ ਆਪਣੇ ਕੋਲ। ਤੇ ਚਲੋ ਵੇਹਨੇ ਹੁਣ ਕਿਹੜੀ ਵੀ ਮਸ਼ੀਨ ਲਿਆਉਂਦੇ ਆ ਆਪਾਂ। ਉਹ ਟਰਾਲੀ ਵੀ ਉਹ ਅੰਦਰ ਵੜ ਜਾਣੀ, ਮਹਿੰਦਰਾ ਆਪਣਾ ਇੱਧਰ ਵੜ ਜਾਣਾ, ਸਵਰਾਜ ਆਪਣਾ ਉਹ ਪਿੱਛੇ ਤੂੜੀ ਵਾਲੇ ਸ਼ੈੱਡ 'ਚ ਲੱਗਾ ਜੇ, ਉੱਥੇ ਠੀਕ ਹੈ ਵਾਹਵਾ, ਉਹਨੂੰ ਕੱਢਾਂਗੇ ਸੀਜ਼ਨ ਤੇ। ਹੁਣ ਛੋਟੇ ਮੋਟੇ ਕੰਮ, ਖਾਦ ਖੂਦ ਆਪਾਂ ਇੱਧਰ ਮਹਿੰਦਰੇ ਨਾਲ ਲੈ ਜਾਈ ਦੀ ਆ। ਆਪਾਂ ਹੁਣ ਮਹਿੰਦਰਾ ਵੀ ਮੇਰੇ ਹਿਸਾਬ ਨਾਲ ਸੇਲ ਕਰਾਂਗੇ, ਜੇ ਵਧੀਆ ਰੇਟ ਮਿਲ ਗਿਆ ਤਾਂ ਇਹਨੂੰ ਆਪਾਂ ਵੇਚ ਦੇਣਾ ਤੇ ਆਪਾਂ ਲਿਆਉਣਾ 744 ਸ਼ਾਇਦ ਲਿਆਵਾਂਗੇ, ਤੇ ਜੇ ਵਧੀਆ ਰੇਟ ਇਹਦਾ ਮਿਲ ਗਿਆ ਤਾਂ ਇਹਨੂੰ ਵੇਚ ਦਾਂਗੇ। ਆਹ ਆਪਣਾ ਚੋਬਰ ਤੂਫਾਨ ਆਪਣਾ ਧੱਕੜ ਲੱਗਾ ਜਹਾਜ਼ ਆਪਣਾ, ਇਹਦੀ ਹੁਣ ਲੋੜ ਨਹੀਂ ਪੈਂਦੀ, ਇਹਨੂੰ ਹੁਣ ਪਿੱਛੇ ਜੇ ਲਾ ਛੱਡੀ ਦਾ। ਹੁਣ ਇਹਦੀ ਰੀਪਰ ਤੇ ਲੋੜ ਪੈਣੀ, ਉਦੋਂ ਕੱਢਾਂਗੇ ਇਹਨੂੰ। ਬਾਕੀ ਛੋਟੇ ਮੋਟੇ ਕੰਮ ਉਹਦੇ ਕੋਲ ਲਈ ਜਾਂਦੇ ਆ। ਇੱਧਰ ਦੇਖੋ, ਮੈਂ ਡੰਗਰਾਂ ਦੀ ਸਫਾਈ ਕੀਤੀ ਕਿ ਨਹੀਂ ਚੋਟੀ ਦੀ। ਮੱਝਾਂ ਦੇ ਨਹੀਂ ਕਦੇ ਦੱਸਿਆ, ਸਿਰਫ ਤਿੰਨ ਸਾਡੇ ਕੋਲ ਮੱਝਾਂ ਏ, ਇੱਥੇ ਬੰਨ੍ਹ ਦਈ ਦੀਆਂ ਤੇ ਆ ਚਾਰ ਏ ਆਪਣੇ ਕੋਲ, ਪੱਠੇ ਵੱਢਣ ਦੀ ਲੋੜ ਨਹੀਂ ਪੈਂਦੀ। ਇੱਧਰ ਦੇਖੋ, ਮੱਝਾਂ ਵੀ ਆਪਣੇ ਕੋਲ ਚੋਟੀ ਦੀਆਂ ਜਿਹੜੀਆਂ ਇੱਕ ਦੋ ਰੱਖੀਆਂ। ਓ ਉੱਠ, ਉਠਾ ਗਿਆ ਮੱਝ। ਮੱਝਾਂ ਆਪਣੇ ਕੋਲ ਤਿੰਨੇ ਈ ਚੋਟੀ ਦੀਆਂ ਤੇ ਇੱਕ ਉਹ ਨਾਲ ਕੱਟੀ ਇਹਨਾਂ ਦੀ, ਤੇ ਚਾਰ ਆ। ਅਸੀਂ ਪੱਠੇ ਪਾਏ, ਬੀਜੇ ਨਹੀਂ ਕਦੀ, ਐਰਕੀ ਸਾਡਾ ਚਾਰ ਆ। ਤੇ ਆਹ ਥਾਂ ਵਿਹਲਾ ਹੀ ਆ, ਜੇ ਕਿਸੇ ਵੀਰ ਨੇ ਕੋਈ ਸੰਦ ਸੁੰਦ ਲਾਉਣਾ ਦੱਸ ਸਕਦਾ, ਇੱਥੇ ਲਾ ਸਕਦੇ ਜੇ। ਆਹ ਲੀਨਾ ਥਾਂ ਵਿਹਲਾ ਹੀ ਆ। ਕਰਤਾਰ ਆਪਣੀ ਨਿਕਲ ਗਈ ਨਾ, ਉਹਦੇ ਕਰਕੇ ਥਾਂ ਜ਼ਿਆਦਾ ਵਿਹਲਾ ਹੋ ਗਿਆ। ਤੇ ਕਰਤਾਰ ਵੇਖੋ ਹੁਣ ਆਪਾਂ ਕਿਹੜੀ ਲੈਂਦੇ ਆ ਨਵੀਂ। ਕਰਤਾਰ ਤੇ ਆਪਾਂ ਕਰਤੀ ਸੀ ਸੇਲ, ਹੁਣ ਵੇਖਨੇ ਆ ਵੀ ਉਹਦਾ ਕੀ ਬਣਦਾ ਕੀ ਨਹੀਂ। ਆਹ ਆਪਣਾ ਰੀਪਰ, ਰੀਪਰ ਚਲਾਵਾਂਗੇ ਐਰਕਾਂ। ਵੇਖੋ ਚਲਾਉਣਾ ਕਿ ਨਹੀਂ ਚਲਾਉਣਾ ਐਰਕਾਂ। ਤੂੜੀ ਦਾ ਮੰਦਾ, ਤੂੜੀ ਦੇ ਸ਼ੈੱਡ ਲੋਕਾਂ ਦੇ ਪਹਿਲਾਂ ਹੀ ਭਰੇ ਪਏ ਆ। ਵੇਖੋ ਆਪਾਂ ਚਲਾਉਂਦੇ ਕਿ ਨਹੀਂ ਚਲਾਉਂਦੇ। ਲੱਗਾ ਆਪਣੇ ਕੋਲ 21 ਮਾਡਲ ਆ ਨਾ ਮੇਰੇ ਹਿਸਾਬ ਨਾਲ, 21 ਮਾਡਲ ਰੀਪਰ ਆ। ਫਿਰ ਟਰਾਲੀਆਂ ਆਪਣੇ ਕੋਲ ਤਿੰਨ ਟਰਾਲੀਆਂ, ਇੱਕ ਆਪਾਂ ਰਿਸ਼ਤੇਦਾਰਾਂ ਦੀਆਂ ਲਿਆਈ ਦੀ ਆ, ਦੋ ਆਪਣੇ ਕੋਲ ਆਪਣੀਆਂ ਐ। ਤੇ ਉਹ ਆਪਣਾ ਕਿਰਾਇਆ ਲੱਗਾ ਜੀ, ਆਹ ਧੁੱਪੇ, ਉਹ ਤਰਪਾਲ ਦੇ ਥੱਲੇ। ਉਹਨੂੰ ਲਿਆ ਕੇ ਇੱਥੇ ਅੰਦਰ ਲਾਈਏ ਓਏ, ਟਰੈਕਟਰ ਵਾੜ ਆਏ ਸ਼ੁਦਾਈ ਉਹ ਅੰਦਰ। ਕਿਰਾਇਆ ਲਾਉਣਾ ਸੀ ਆਪਾਂ ਓਏ, ਜਾਂ ਤਰਪਾਲ ਚੁੱਕ ਕੇ ਵੇਖ ਕੇ ਆ। ਕਿਰਾਇਆ ਤੇ ਆਪਣਾ ਬਾਹਰ ਹੀ ਰਹਿ ਗਿਆ ਤੇ ਆਪਾਂ ਇਹਦੇ ਕਰਕੇ ਟਰੈਕਟਰ ਕੱਢਿਆ ਸੀ, ਇਹਦਾ ਚੇਤਾ ਹੀ ਭੁੱਲ ਗਿਆ। ਟਰੈਕਟਰ ਅਸੀਂ ਲਾ ਆਏ ਪਿਛਲੇ ਅੰਦਰ। ਕਿੱਥੇ ਓਏ ਵਿਚਾਰੇ ਦਾ ਮੂੰਹ ਸਿਰ ਤੇ ਵਿਖਾ ਦੋ, ਮੂੰਹ ਸਿਰ ਇਹਦਾ ਕਿੱਥੇ ਆ? ਇਹ ਸਾਡਾ ਭਾਂਜਾ ਬੜਾ ਭੱਜਾ ਫਿਰਦਾ ਕੰਮ ਕੁੰਮ ਨੂੰ। ਆਹ ਜੀ ਸਾਡਾ ਕਿਰਾਇਆ ਯਾਰ, ਠੀਕ ਹੈ, ਰਹਿਣ ਦੇ। ਇਹ ਆਪਣਾ ਟਰਾਲਾ ਹੈ, ਟਰਾਲਾ ਗਏ ਸਾਰੇ ਵੀਰ ਲਬੇੜ ਕੇ, ਕਿਸੇ ਵੀਰ ਨੇ ਧੋ ਕੇ ਨਹੀਂ ਗਿਆ, ਗੁੱਸਾ ਨਾ ਕਰਿਓ ਮੇਰੇ ਵੀਰ। ਚੱਲ ਜੇ ਲੈ ਤੇ ਗਏ ਮੇਰਾ ਵੀਰ, ਧੋ ਕੇ ਤੇ ਦੇ ਕੇ ਜਾਂਦੇ। ਚਲੋ ਇਹਨੂੰ ਹੁਣ ਧੋਨੇ ਆਪਾਂ, ਅੱਜ ਨਹੀਂ, ਜਿੱਦਣ ਧੁੱਪ ਲੱਗੀ ਉਦਣ ਧੋਣਾ, ਨਹੀਂ ਤੇ ਬਹੁਤ ਜ਼ਿਆਦਾ ਠੰਡ ਆ। ਇੰਨੀ ਸਾਡੀ ਵੀਡੀਓ, ਓਕੇ ਬਾਏ ਟਾਟਾ। ਸਾਡਾ ਭਾਂਜਾ ਆਂਦਾ ਸੀ ਮੈਂ ਬਣਾਉਣੀ ਤੁਹਾਡੇ ਨਾਲ ਵੀਡੀਓ। ਖੁਸ਼ ਆ?
ਹਾਂਜੀ।
ਹੁਣ ਤੇਰੇ ਯਾਰ ਦੋਸਤ ਖੁਸ਼ ਹੋਣਗੇ?
ਹਾਂਜੀ।
ਕੀ ਆਂਦੇ ਸੀ, ਮਾਮੇ ਦੀ ਵੀਡੀਓ ਵਧੀਆ?
ਆਂਦੇ ਸੀ ਬੜੇ ਵਧੀਆ ਵੀਡੀਓ ਆ, ਉਹਨਾਂ ਕੋਲ ਸਾਰੇ ਸੰਦ ਹੈਗੇ ਬੜੇ ਵਧੀਆ, ਕਰਪੈਨਾਂ ਕਰਪੂਨਾਂ ਚਲਾਉਂਦੇ ਆ।
ਅੱਛਾ।
ਹਾਂਜੀ।
ਆਪਣੀ ਇੱਕ ਕਰਪੈਨ ਕਿੱਥੇ ਗਈ?
ਇੱਕ ਉਹ ਸੇਲ ਕਰਤੀ, ਨਵੀਂ ਲਿਆਉਣੀ ਹੁਣ।
ਹੁਣ ਆਪਾਂ ਕਿਹੜੀ ਲਈਏ ਤੇਰੇ ਹਿਸਾਬ ਨਾਲ?
ਕਰਤਾਰ ਲੈ ਲਓ ਫੇਰ।
ਕਰਤਾਰ ਫੇਰ ਲੈ ਲਈਏ, ਵਧੀਆ ਮਸ਼ੀਨ?
ਹਾਂਜੀ, ਬੜੀ ਵਧੀਆ।
ਤੇ ਗੁਰਦਿਆਲ ਨਹੀਂ ਵੇਚਣੀ?
ਗੁਰਦਿਆਲ ਨਹੀਂ ਵੇਚਣੀ, ਉਹ ਹਾਲੀ ਨਵੀਂ ਆ ਤੇ ਕੰਮ ਬੜਾ ਦਿੰਦੀ।
ਗੁਰਦਿਆਲ ਇਹ ਵੀ ਕੰਮ ਬਹੁਤ ਵਧੀਆ ਕੀਤਾ ਇਹਨੇ, ਤੇ ਇਹ ਆਪਾਂ ਵੇਚਣੀ ਨਹੀਂ ਆ। ਤੇ ਆਪਾਂ ਕਰਤਾਰ ਵੇਚਤੀ, ਉਹਦਾ ਥੋੜ੍ਹਾ ਜਿਹਾ ਨਾ ਕੰਮ ਜ਼ਿਆਦਾ ਕੱਢਿਆ ਸੀ, ਚੈਨਾਂ ਚੂਨਾਂ ਤੋੜੀਆਂ ਇਹ ਤੇ ਉਹ ਆਪਾਂ ਸੇਲ ਕਰਤੀ, ਪੁਰਾਣੀ ਹੋ ਗਈ ਸੀ। ਹੁਣ ਆਪਾਂ ਲਿਆਵਾਂਗੇ ਨਵੀਂ ਐਰਕਾਂ, ਸੀਜ਼ਨ ਲਾਵਾਂਗੇ ਨਵੀਂ ਨਾ, ਜਿੱਦਣ ਨਵੀਂ ਆਊ ਤੁਹਾਨੂੰ ਵੀਡੀਓ ਵਿਖਾਵਾਂਗੇ। ਇਹ ਜੀ ਆਪਣੇ ਕੋਲ 22 ਮਾਡਲ ਆ ਗੁਰਦਿਆਲ, ਬਹੁਤ ਕਰਮਾਂ ਵਾਲੀ, ਬਹੁਤ ਨਿਬੇੜਾ ਕਰਦੀ। ਪੈਂਦਿਆਂ ਪੈਂਦਿਆਂ ਇਹਨੇ ਥੋੜ੍ਹਾ ਜਿਹਾ ਖਰਾਬ ਕੀਤਾ ਸੀ, ਇਹਦਾ ਇੰਜਣ ਥੋੜ੍ਹਾ ਜਿਹਾ ਸੈੱਟ ਹੋਣ ਵਾਲਾ ਸੀ, ਉਹ ਕਰਤਾ ਸੀ। ਮਿਸਤਰੀ ਬਹੁਤ ਚੋਟੀ ਦਾ ਨੂੰ ਲੱਭਾ ਤੇ ਬਾਈ ਬਹੁਤ ਵਧੀਆ, ਕਰਤਾਰ ਤੋਂ ਵੀ ਜ਼ਿਆਦਾ ਨੇਰ ਪਾਉਂਦੀ ਸੀ, ਬਹੁਤ ਜ਼ਿਆਦਾ ਖਿਚਾਈ ਸੀ। ਆਹ ਵੇਖੋ ਆਪਣੀਆਂ ਹੱਲਾਂ ਵੀ ਅੰਦਰ ਆ, ਆਪਣਾ ਸਾਰੇ ਸੰਦ ਅੰਦਰ ਹੀ ਆ। ਤੇ ਇੱਥੇ ਇੱਕ ਵਾਰੀ ਚੀਜ਼ ਹੋਰ ਲੱਗ ਸਕਦੀ ਆ, ਤੇ ਆਪਾਂ ਚਲੋ ਕਿ ਵੀਰ ਨੂੰ ਆਖਿਆ ਜੇ ਲੋੜ ਆ ਤਾਂ ਲਾ ਜਿਓ। Okay bye Tata.